ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਮੁੱਖ ਸਰਗਰਮੀਆਂ ਲੈ ਕੇ, ਜਿਸ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਉੱਤਰ ਪ੍ਰਦੇਸ਼ ਯਾਨੀ ਯੂਪੀ ਦੇ ਵਿੱਚ ਨਗਰ ਕੀਰਤਨ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਗੈਦਰਿੰਗ ਕੀਤੀ ਗਈ, ਜਿਸ ਵਿੱਚ ਨਗਰ ਕੀਰਤਨ ਦੀ ਅਰੇਂਜਮੈਂਟ ਨੂੰ ਲੈ ਕੇ ਗੱਲਬਾਤ ਕੀਤੀ ਗਈ ਤੇ ਇਹ ਮੀਟਿੰਗ ਜਿਹੜੀ ਸੀਗੀ ਉਹ ਖਾਸ ਤੌਰ ਤੇ ਨਗਰ ਕੀਰਤਨ ਦੀ ਅਰੇਂਜਮੈਂਟਸ ਨੂੰ ਲੈ ਕੇ ਕੀਤੀ ਗਈ। ਇਹ ਜਿਹੜਾ ਨਗਰ ਕੀਰਤਨ ਹੈ, ਉਸ ਦੀ ਤਿਆਰੀਆਂ ਗੁਰਦੁਆਰਾ ਧੋਬੜੀ ਸਾਹਿਬ ਵਿਖੇ ਹੋਣਗੀਆਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਅੱਜ ਇਸ ਨਗਰ ਕੀਰਤਨ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਇਸ ਦੀ ਅਰੇਂਜਮੈਂਟ ਦੀਆਂ ਤਿਆਰੀਆਂ ਵੀ ਕੀਤੀਆਂ ਗਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਆਰਡਰ ਪਾਸ ਕੀਤੇ ਗਏ, ਜਿਸ ਤੋਂ ਬਾਅਦ ਜਗਜੀਤ ਸਿੰਘ ਤਲਵੰਡੀ ਦੇ ਸੁਪਰਵਿਜ਼ਨ ਦੇ ਅੰਡਰ ਝੋਨੇ ਦੀ ਬਿਜਾਈ ਨੂੰ ਕੀਤਾ ਗਿਆ। ਇਹ ਜਿਹੜੀ ਝੋਨੇ ਦੀ ਬਿਜਾਈ ਸੀਗੀ ਉਹ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਵਿੱਚ ਵਿਖੇ ਕੀਤੀ ਗਈ, ਜਿਸ ਤੋਂ ਬਾਅਦ ਯੂਨੀਵਰਸਿਟੀ ਦੇ ਮੈਂਬਰਾਂ ਦੇ ਵੱਲੋਂ ਇਹ ਵੀ ਦੱਸਿਆ ਗਿਆ, ਜੇਕਰ ਝੋਨੇ ਦੀ ਬਿਜਾਈ ਮਸ਼ੀਨ ਦੇ ਨਾਲ ਕੀਤੀ ਜਾਵੇ ਤਾਂ ਇਸ ਦੇ ਨਾਲ ਪਾਣੀ ਦੀ ਵੀ ਕਾਫੀ ਬਚਤ ਹੁੰਦੀ ਹੈ। ਹੁਣ ਜਿਹੜਾ ਮੌਸਮ ਹੈ ਆਉਣ ਵਾਲਾ, ਉਸ ਦੇ ਵਿੱਚ ਪੰਜਾਬ ਦੇ ਵੱਖੋ-ਵੱਖ ਥਾਵਾਂ ਤੇ ਝੋਨੇ ਦੀ ਬਿਜਾਈ ਕੀਤੀ ਜਾਵੇਗੀ, ਜਿਸ ਤੋਂ ਬਾਅਦ ਪਾਣੀ ਦੀ ਬਚਤ ਨੂੰ ਲੈ ਕੇ ਇਹਨਾਂ ਦੇ ਵੱਲੋਂ ਇਹ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਗਈ। ਜਿਹੜੀ ਇਹ ਝੋਨੇ ਦੀ ਬਿਜਾਈ ਸੀਗੀ ਉਹ ਮਸ਼ੀਨ ਦੇ ਨਾਲ ਕੀਤੀ ਗਈ, ਜਿਸ ਦੀਆਂ ਤਸਵੀਰਾਂ ਫਿਲਹਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਸ ਦੇ ਵਿੱਚ ਯੂਨੀਵਰਸਿਟੀ ਦੇ ਮੈਂਬਰ ਦੇ ਵੱਲੋਂ ਬਾਅਦ ਚੋਂ ਇਹ ਵੀ ਦੱਸਿਆ ਗਿਆ ਕਿ ਜੇਕਰ ਮਸ਼ੀਨ ਦੇ ਨਾਲ ਝੋਨੇ ਦੀ ਬਿਜਾਈ ਕੀਤੀ ਜਾਵੇ ਤਾਂ ਇਸ ਦੇ ਨਾਲ ਪਾਣੀ ਦੀ ਵੀ ਕਾਫੀ ਬਚਤ ਹੁੰਦੀ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਦੇ ਵੱਲੋਂ ਇੱਕ ਮੀਟਿੰਗ ਕੀਤੀ ਗਈ। ਇਹ ਜਿਹੜੀ ਮੀਟਿੰਗ ਸੀਗੀ ਉਹ ਛੱਬੀ ਜੂਨ ਨੂੰ ਆ ਰਹੇ ਇਵੈਂਟ ਨੂੰ ਲੈ ਕੇ ਕੀਤੀ ਗਈ, ਜਿਸ ਵਿੱਚ ਵੀਆਈਪੀ ਜਿਹੜੇ ਇਵੈਂਟ ਦੇ ਵਿੱਚ ਮੌਜੂਦ ਹੋਣਗੇ ਉਹਨਾਂ ਦੀ ਅਰੇਂਜਮੈਂਟਸ ਨੂੰ ਲੈ ਕੇ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਵੀਆਈਪੀ ਦੇ ਅਰੇਂਜਮੈਂਟਸ ਦੀ ਗੱਲਬਾਤ ਕੀਤੀ ਗਈ। ਇਸ ਦੇ ਨਾਲ ਨਾਲ ਇਹ ਜਿਹੜਾ ਇਵੈਂਟ ਹੋਏਗਾ ਉਹ ਕੁਰੂਕਸ਼ੇਤਰਾ ਦੇ ਆਡੀਟੋਰੀਅਮ ਦੇ ਵਿੱਚ ਹੋਏਗਾ, ਜਿਸ ਨੂੰ ਲੈ ਕੇ ਹੁਣ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵੀਆਈਪੀ ਦੀ ਅਰੇਂਜਮੈਂਟਸ ਬਾਰੇ ਗੱਲਬਾਤ ਕੀਤੀ ਗਈ ਤੇ ਜਿਹੜਾ ਇਵੈਂਟ ਹੋਏਗਾ ਉਹ ਛੱਬੀ ਜੂਨ ਨੂੰ ਹੋਣ ਜਾ ਰਿਹਾ ਹੈ। ਕੁਰੂਕਸ਼ੇਤਰਾ ਆਡੀਟੋਰੀਅਮ ਦੇ ਵਿੱਚ ਛੱਬੀ ਜੂਨ ਨੂੰ ਇੱਕ ਇਵੈਂਟ ਹੋਣ ਜਾ ਰਿਹਾ, ਜਿਸ ਦੀ ਤਿਆਰੀਆਂ ਨੂੰ ਲੈ ਕੇ ਮੀਟਿੰਗਸ ਵੀ ਕੀਤੀਆਂ ਜਾ ਰਹੀਆਂ। ਉਸ ਤੋਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਦੇ ਵੱਲੋਂ ਇਨਵੀਟੇਸ਼ਨ ਦਿੱਤੀ ਗਈ ਹੈ।
ਇਹ ਜਿਹੜੀ ਇਨਵੀਟੇਸ਼ਨ ਸੀਗੀ, ਉਹ ਖਾਸ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਦੇ ਵੱਲੋਂ ਖੁਦ ਐਮਪੀ ਈਸ਼ਵਰ ਸਿੰਘ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਦੀਆਂ ਤਸਵੀਰਾਂ ਫਿਲਹਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜਾਬ ਐਂਡ ਸਿੰਧ ਬੈਂਕ ਦੇ ਵੱਲੋਂ ਸ਼੍ਰੀ ਦਰਬਾਰ ਸਾਹਿਬ ਵਿਖੇ ਵਾਟਰ ਕੂਲਰ ਜਿਹੜੇ ਸੀਗੇ, ਉਹਨਾਂ ਨੂੰ ਭੇਟ ਦੇ ਰੂਪ ਦੇ ਵਿੱਚ ਦਿੱਤਾ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਦੇ ਵੱਲੋਂ ਬੈਂਕ ਅਧਿਕਾਰੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਪੰਜਾਬ ਐਂਡ ਸਿੰਧ ਬੈਂਕ ਦੇ ਵੱਲੋਂ ਇੱਕ ਸੌ ਅਠਾਰਵੀਂ ਫਾਊਂਡੇਸ਼ਨ ਡੇ ਦੇ ਉੱਤੇ ਇਹ ਜਿਹੜੇ ਵਾਟਰ ਕੂਲਰ ਸੀਗੇ, ਉਹ ਭੇਟ ਦੇ ਰੂਪ ਦੇ ਵਿੱਚ ਦਿੱਤੇ ਗਏ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਦੇ ਵੱਲੋਂ ਵੀ ਬੈਂਕ ਅਧਿਕਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਦਾ ਕੀ ਕੁਝ ਕਹਿਣਾ ਹੈ, ਇਹ ਹੁਣ ਤੁਸੀਂ ਆਪ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਪੰਜਾਬ ਐਂਡ ਸਿੰਧ ਬੈਂਕ ਦੇ ਦੋ ਕੂਲਰ ਜਿਹੜੇ ਆ ਉਹ ਭੇਟ ਕੀਤੇ ਆ। ਅਕਾਲ ਪੁਰਖ ਮਿਹਰ ਕਰੇ, ਜਿਹੜੀ ਇਹ ਸੰਸਥਾ ਇੱਕ ਸੌ ਅਠਾਰਾਂ ਸਾਲ ਪੁਰਾਣੀ ਸੰਸਥਾ ਆ ਪੰਜਾਬ ਐਂਡ ਸਿੰਧ ਬੈਂਕ, ਇਹਨੂੰ ਹੋਰ ਉਚਾਈਆਂ ਬਖਸ਼ੇ, ਕਿਉਂਕਿ ਗੁਰੂ ਰਾਮਦਾਸ ਦੇ ਦਰ ਤੇ ਸਮੇਂ-ਸਮੇਂ ਤੇ ਆਸਥਾ ਰੱਖ ਕੇ, ਅਕੀਦਾ ਰੱਖ ਕੇ, ਗੁਰੂ ਪ੍ਰਤੀ ਸ਼ਰਧਾ ਰੱਖ ਕੇ ਪਰਿਵਾਰ ਵੀ ਤੇ ਸੰਸਥਾਵਾਂ ਵੀ ਬਹੁਤ ਵੱਡੇ ਜਿਹੜੇ ਸੇਵਾ ਦੇ ਤੌਰ ਤੇ ਭੇਟ ਕਰਦੇ ਆ। ਤੇ ਅੱਜ ਜਿਹੜਾ ਗੁਰੂ ਪੰਜਾਬ ਐਂਡ ਸਿੰਧ ਬੈਂਕ ਨੇ ਜਿਹੜੇ ਦੋ ਕੂਲਰ ਦਿੱਤੇ ਆ, ਸਾਡੇ ਵਿੱਚ ਚੀਫ ਮੈਂ ਜਨਰਲ ਮੈਨੇਜਰ ਦੇ ਤੌਰ ਤੇ ਚਮਨ ਲਾਲ ਜੀ ਤੇ ਅਸਿਸਟੈਂਟ ਜਨਰਲ ਮੈਨੇਜਰ ਗੁਰਮੀਤ ਸਿੰਘ ਹੁਣੀ, ਪੂਰਾ ਉਹਨਾਂ ਦਾ ਸਟਾਫ ਜਿਹੜਾ ਉਹਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਸਥਾ ਰੱਖ ਕੇ ਸੇਵਾਵਾਂ ਕਰਦੇ ਰਹਿਣ ਤੇ ਸੰਸਥਾ ਜਿਹੜੀ ਉਹ ਉਚਾਈਆਂ ਬੁਲੰਦੀਆਂ ਲੈਂਦੀ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਐਂਡ ਸਿੰਧ ਬੈਂਕ ਦਾ ਇੱਕ ਸੌ ਅਠਾਰਵਾਂ ਫਾਊਂਡੇਸ਼ਨ ਡੇ ਹੈ ਔਰ ਇਸ ਮਹਾਨ ਬੈਂਕ ਦੀ ਸਥਾਪਨਾ ਇਸੇ ਪਵਿੱਤਰ ਧਰਤੀ ਤੋਂ ਉੱਨੀ ਸੌ ਅੱਠ ਵਿੱਚ ਕੀਤੀ ਗਈ ਸੀ ਔਰ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਪਰਸੋਂ ਤੋਂ ਹੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਪਾਠ ਆਰੰਭ ਕੀਤੇ ਗਏ ਸਨ, ਅੱਜ ਉਹਨਾਂ ਦੇ ਭੋਗ ਪਏ ਹਨ। ਸੋ ਸਭ ਤੋਂ ਪਹਿਲਾਂ ਸਾਡਾ ਪੰਜਾਬ ਐਂਡ ਸਿੰਧ ਬੈਂਕ ਵੱਲੋਂ ਹਮੇਸ਼ਾ ਹੀ ਹੁੰਦਾ ਹੈ ਵੀ ਸਾਡਾ ਇਹ ਬਰਥ ਪਲੇਸ ਹੈ, ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰੀਏ। ਇੱਕ ਤੁੱਛ ਨਿਮਾਣੀ ਜਿਹੀ ਭੇਂਟ ਹੈ ਔਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹ ਇੰਸਟੀਚਿਊਟ ਹੈ ਇਸ ਤਰ੍ਹਾਂ ਹੀ ਚੜ੍ਹਦੀ ਕਲਾ 'ਚ ਰਵੇ ਅਤੇ ਜੋ ਵੀ ਸਾਧ ਸੰਗਤ ਹੈ ਉਹਨਾਂ ਦੀ ਸੇਵਾ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪੰਜਾਬ ਦੇ ਲੁਧਿਆਣੇ ਦੇ ਵਿੱਚ ਹਜੇ ਕੁਝ ਦਿਨ ਪਹਿਲਾਂ ਹੀ ਜਿਮਨੀ ਚੋਣਾਂ ਹੋਈਆਂ ਸੀ, ਜਿਸ ਦੇ ਵਿੱਚ ਆਪ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੀ ਜਿੱਤ ਹੋਈ ਸੀ। ਉਹਨਾਂ ਨੇ ਇਹ ਜਿਹੜੀ ਜਿੱਤ ਹੈ ਉਹ ਹਾਸਿਲ ਕੀਤੀ, ਜਿਸ ਤੋਂ ਬਾਅਦ ਉਹਨਾਂ ਦੇ ਵਿੱਚ ਕਾਫੀ ਖੁਸ਼ੀ ਦੇਖਣ ਨੂੰ ਮਿਲੀ। ਹੁਣ ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਖੁਸ਼ੀ ਨੂੰ ਸੈਲੀਬ੍ਰੇਟ ਕਰਦਿਆਂ ਹੋਇਆਂ ਇੱਕ ਰੋਡ ਸ਼ੋਅ ਕੀਤਾ ਗਿਆ, ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਦੇ ਵੱਲੋਂ ਲੁਧਿਆਣੇ ਵਾਸੀਆਂ ਨੂੰ ਧੰਨਵਾਦ ਕੀਤਾ ਗਿਆ ਅਤੇ ਉਹਨਾਂ ਦੇ ਵੱਲੋਂ ਇਹ ਰੋਡ ਸ਼ੋਅ ਕੀਤਾ ਗਿਆ, ਜਿਸ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਕੀ ਕੁਝ ਕਿਹਾ ਗਿਆ, ਇਹ ਹੁਣ ਤੁਸੀਂ ਆਪ ਸੁਣੋ।
ਲੁਧਿਆਣਾ ਪੱਛਮੀ ਦੇ ਤੇ ਆਲੇ ਦੁਆਲੇ ਦੇ ਇਲਾਕੇ ਚੋਂ ਭਾਰੀ ਗਿਣਤੀ ਦੇ ਵਿੱਚ ਬਹੁਤ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋਏ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਤਾਂ ਲੁਧਿਆਣੇ ਵਾਲਿਆਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਉਹਨਾਂ ਨੇ ਜੋ ਕੱਲ ਫਤਵਾ ਦਿੱਤਾ ਹੈ, ਜੋ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਮਾਰਜਨ ਤੇ ਸੰਜੀਵ ਅਰੋੜਾ ਜੀ ਨੂੰ ਜਿਤਾ ਕੇ ਭੇਜਿਆ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਹੈਗਾ ਕਿ ਮੈਂ ਕਿੰਨਾ ਨਾਲ ਤੁਹਾਡਾ ਧੰਨਵਾਦ ਕਰਾਂ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਤੇ ਮਾਲਕ ਤੁਸੀਂ ਹੋ ਡੈਮੋਕ੍ਰੇਸੀ 'ਚ। ਜਿਹੜੇ ਕਹਿੰਦੇ ਸੀ ਕਿ ਅਸੀਂ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੱਲ ਫਿਰ ਦੋ ਕੁ ਵਜੇ ਤੱਕ ਉਹਨਾਂ ਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਹਾਂ ਜਾਂ ਅਸੀਂ ਕੀ ਨਹੀਂ ਕਰ ਸਕਦੇ। ਦੋ ਪਾਰਟੀਆਂ, ਇੱਕ ਅਠਾਰਾਂ ਸੌ ਪਚਾਸੀ ਚ ਬਣੀ ਸੀ ਕਾਂਗਰਸ, ਇੱਕ ਉੱਨੀ ਸੌ ਵੀਹ ਚ ਬਣੀ ਸੀ ਅਕਾਲੀ ਦਲ। ਉੱਨੀ ਸੌ ਵੀਹ ਵਾਲਿਆਂ ਦੀ ਤਾਂ ਜ਼ਮਾਨਤ ਹੀ ਜ਼ਬਤ ਹੋ ਗਈ। ਅੱਠ ਹਜ਼ਾਰ ਵੋਟ ਪਈ ਹੈ ਜੀ, ਛੇ ਸੱਤ ਪਰਸੈਂਟ। ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ, ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ, ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ। ਐਂ ਕਹਿੰਦੇ ਆ, ਮੈਨੂੰ ਦੋ ਤਿੰਨ ਨੇ ਕਿਹਾ, ਕਹਿੰਦੇ ਯਾਰ ਇਹਨਾਂ ਨੂੰ ਨਹੀਂ ਕਾਹਨੂੰ ਪੰਗਾ ਲੈਣਾ ਐਵੇਂ। ਸੋ ਗਿਆਰਾਂ ਬਾਰਾਂ ਹਜ਼ਾਰ ਦੀ ਲੀਡ ਤੇ ਹੰਕਾਰ, ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ, ਉਹ ਸਾਰਾ ਲੋਕਾਂ ਨੇ ਠੀਕ ਕਰਤਾ, ਕਿਉਂਕਿ ਲੋਕ ਧੌਣਾਂ ਚੋਂ ਸਰੀਏ ਕੱਢ ਦਿੰਦੇ ਆ ਜੀ। ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ, ਲੋਕ ਕੱਢ ਦਿੰਦੇ ਆ ਸਰੀਏ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਇਸ ਗੱਲ ਦਾ। ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ, ਗੁਜਰਾਤ ਚੋਂ ਵੀ ਜਿੱਤ ਗਏ।
ਪੰਦਰਾਂ ਹਜ਼ਾਰ ਤੇ ਗੁਜਰਾਤ ਚੋਂ ਗੋਪਾਲ ਇਟਾਲੀਆ ਜਿੱਤੇ ਆ। ਸੋ ਵੀਰੋ, ਮਿਹਨਤ ਕਰਨੀ ਹੈ, ਤੁਹਾਡੀ ਮਿਹਨਤ ਹੈ, ਇਹ ਜਿੱਤ ਸਾਡੀ ਨਹੀਂ ਹੈਗੀ। ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ ਹੁੰਦਾ। ਸਾਡਾ ਤਾਂ ਉਹੀ ਨਾਂ ਹੀ ਲੱਗਦਾ, ਕੰਮ ਤੁਸੀਂ ਕੀਤਾ ਬਾਈ, ਤੁਸੀਂ ਕੰਮ ਕੀਤਾ, ਤੁਸੀਂ ਕੰਮ ਕੀਤਾ, ਤੁਸੀਂ ਦਿਨ ਰਾਤ ਮਿਹਨਤ ਕੀਤੀ ਹੈ, ਡੋਰ ਟੂ ਡੋਰ ਗਏ ਹੋ, ਤੁਸੀਂ ਪੋਸਟਰ ਲਾਏ ਨੇ ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਤੁਹਾਡਾ ਹੀ ਹੈ, ਤੁਹਾਡੇ ਹੀ ਨੰਬਰ ਲੱਗਣਗੇ ਅੱਗੇ।
ਲੁਧਿਆਣਾ ਵੈਸਟ ਵਿੱਚ ਪਹੁੰਚ ਚੁੱਕੇ ਨੇ।
ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ, ਇਮਾਨਦਾਰੀ ਨਾਲ ਕੰਮ ਕਰੀ ਚੱਲੋ। ਲੋਕਾਂ ਨੂੰ ਸਭ ਪਤਾ, ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ, ਕੌਣ ਕੀ ਕਰਦਾ। ਲੋਕ ਜਦੋਂ ਫੈਸਲਾ ਕਰਦੇ ਨੇ, ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਦੋਂ ਕੁ ਫੈਸਲਾ ਕਰਦੇ ਨੇ। ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਇੰਨੀ ਵੱਡੇ ਮਾਰਜਨ ਤੇ, ਪਰ ਲੋਕਾਂ ਨੇ ਪਹਿਲਾਂ ਹੀ ਮਨ ਬਣਾ ਰੱਖਿਆ ਸੀ। ਸੋ ਇਹ ਤਾਂ ਪਬਲਿਕ ਹੈ, ਸਭ ਜਾਣਤੀ ਹੈ। ये पब्लिक है, सब जानती है, कौन है सच्चा कौन है झूठा सब पहचानती है। ये पब्लिक है, सब जानती है। ਸੋ ਇਸ ਕਰਕੇ ਤੁਹਾਡੇ ਨਾਲ ਤੁਹਾਡੇ ਵਰਗੇ ਆ, ਇੱਥੇ ਹੀ ਰਵਾਂਗੇ, ਐਂ ਰਵਾਂਗੇ। ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ, ਆਪਾਂ ਦੁੱਗਣੇ ਤਿੱਗਣੇ ਹੋ ਕੇ ਨਿਕਲੇ ਆ। ਬੜੀਆਂ ਅਫਵਾਹਾਂ ਫੈਲਾਉਂਦੇ ਆ, ਪਤਾ ਨਹੀਂ ਆਹ ਹੋ ਜੂ, ਉਹ ਹੋ ਜੂ, ਕੁਛ ਨਹੀਂ ਹੁੰਦਾ। ਤੁਸੀਂ ਧਰਤੀ ਤੇ ਰਹੋ ਬਸ, ਬਾਕੀ ਤੁਹਾਨੂੰ ਪਤਾ ਹੀ ਆ, ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ। ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ, ਬੱਲੇ ਸ਼ੇਰਾ, ਕਮਾਲ ਕਰਤੀ ਫਲਾਨਾ। ਕੱਲ ਮੈਨੂੰ ਗਾਲਾਂ ਕੱਢੀ ਜਾਂਦੇ ਸੀ ਉਹੀ, ਠੀਕ ਹੈ ਨਾ? ਸੋ ਜਿਉਂਦੇ ਵਸਦੇ ਰਹੋ। Thank you ਭੈਣੇ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਪੰਜਾਬ ਏਦਾਂ ਹੀ ਘੁੱਗ ਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਲੱਭ ਜੇ, ਉਹੀ ਬਹੁਤ ਆ। ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ। ਯਾਰ ਇੱਥੇ ਹੀ ਕਿਤੇ ਜੇ ਹੋਊ, ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗੇ ਵੀ ਆਹ ਕੀ ਹੋਈ ਜਾਂਦਾ, ਥੋੜੀ ਜਿਹੀ ਤੁੜਤੜੀ ਤਾਂ ਛਿੜੇ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਆਰਾਮ ਨਾਲ ਚੱਲਣਾ, ਆਰਾਮ ਨਾਲ ਜਾਣਾ। ਇੱਕ ਮੈਂ ਹੋਰ ਬੇਨਤੀ ਕਰਦਾ, ਕਿਸੇ ਨਾਲ ਲੜਨਾ ਨਹੀਂ। ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ, ਐਵੇਂ ਸੋਸ਼ਲ ਮੀਡੀਆ ਤੇ ਕਮੈਂਟਾਂ 'ਚ ਨਾ ਲੜ ਪਿਓ। ਜੇ ਜੇ ਕੁਝ ਕੋਈ ਕਹੀ ਜਾਂਦਾ, ਕਹੀ ਜਾਣ ਦੋ, ਕਿਉਂਕਿ ਜਦੋਂ ਜਿਹੜਾ ਮਾੜਾ ਭਲਵਾਨ ਹੁੰਦਾ, ਜਦੋਂ ਹਾਰਦਾ ਹੁੰਦਾ, ਉਹ ਦੰਦੀਆਂ ਵੱਢਣ ਲੱਗ ਜਾਂਦਾ, ਕੰਨ ਤੇ ਦੰਦੀ ਵੱਢ ਲਈ ਕਦੇ ਕਿਤੇ ਨਾ। ਇਹ ਤਾਂ ਲੜਨ ਨੂੰ ਫਿਰਦੇ, ਆਪਾਂ ਕਿਉਂ ਲੜੀਏ ਵੀ? ਉਹਨੂੰ ਕਹੇ ਜੀ ਕੰਮ ਕਰਨਾ ਇਸ ਤਾਂ, ਅਸੀਂ ਤਾਂ ਜੋ ਕਰਨਾ ਇਸ ਤਾਂ ਭਾਈ ਲੋਕਾਂ ਵਾਸਤੇ ਕਰਨਾ। ਜਿੰਦਾਬਾਦ, ਬਹੁਤ ਬਹੁਤ ਮੁਬਾਰਕਾਂ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਫਿਲਹਾਲ ਲਈ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।